ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਬਿਨਾਂ ਨਾਮ ਲਏ ਤਿੱਖੇ ਹਮਲੇ ਕੀਤੇ ਨੇ। ਇੱਥੋਂ ਤੱਕ ਕਹਿ ਦਿੱਤਾ ਕਿ ਮਾਫੀ ਕੀਤੀਆਂ ਭੁੱਲਾਂ ਦੀ ਹੁੰਦੀ ਹੈ, ਨਾ ਕਿ ਕੀਤੇ ਗੁਨਾਹਾਂ ਦੀ। ਇੱਕ ਵੱਡੀ ਟਿੱਪਣੀ, ਇੱਕ ਵੱਡੀ ਤਿੱਖੀ ਸਟੇਟਮੈਂਟ ਦਿੱਤੀ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ। ਹਾਲਾਂਕਿ ਉਹਨਾਂ ਨੇ ਸੰਬੋਧਨ ਦੌਰਾਨ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਾ ਨਾਮ ਨਹੀਂ ਲਿਆ, ਲੇਕਿਨ ਜੋ ਸਿਆਸੀ ਤਿੱਖੇ ਹਮਲੇ ਕੀਤੇ ਨੇ ਉਸ ਤੋਂ ਸਪਸ਼ਟ ਹੋ ਚੁੱਕਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲਾਂ ਕਹਿ ਕੇ ਕਿਹਨਾਂ ਵੱਲ ਇਸ਼ਾਰਾ ਕੀਤਾ ਤੇ ਪੰਜਾਬ ਦੀ ਜਨਤਾ ਨੂੰ ਕੀ ਸਮਝਾਇਆ। ਇੱਥੋਂ ਤੱਕ ਕਹਿ ਦਿੱਤਾ ਕਿ ਤਿੰਨ ਤਰ੍ਹਾਂ ਦੀਆਂ ਕਚਹਿਰੀਆਂ ਹੁੰਦੀਆਂ ਨੇ, ਰੱਬ ਦੀ ਕਚਹਿਰੀ ਤੇ ਲੋਕਾਂ ਦੀ ਕਚਹਿਰੀ ਨੇ ਤਾਂ ਸਜ਼ਾ ਦੇ ਦਿੱਤੀ ਆ, ਬਸ ਅਦਾਲਤ ਤੋਂ ਸਜ਼ਾ ਮਿਲਣੀ ਬਾਕੀ ਆ। ਅਸਲ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਸ਼ਿਆਰਪੁਰ ਵਿਖੇ ਇੱਕ ਪ੍ਰੋਗਰਾਮ ਦੇ ਦੌਰਾਨ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਉੱਥੇ ਹੀ ਉਹਨਾਂ ਨੇ ਇਹ ਵੱਡੀਆਂ ਗੱਲਾਂ ਆਖੀਆਂ ਨੇ। ਉਹਨਾਂ ਨੇ ਕਿਹਾ ਕਿ ਮਾਫੀ ਤਾਂ ਭੁੱਲ ਦੀ ਹੁੰਦੀ ਹੈ, ਨਾ ਕਿ ਗੁਨਾਹਾਂ ਦੀ, ਤੇ ਗੁਨਾਹਾਂ ਦੀ ਤਾਂ ਸਿਰਫ ਸਜ਼ਾ ਹੀ ਮਿਲਦੀ ਹੈ। ਹੁਸ਼ਿਆਰਪੁਰ ਵਿਖੇ ਵਨ ਮਹਾਉਤਸਵ ਸਮਾਰੋਹ 'ਚ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਵਾਰ ਫਿਰ ਗੁਰੂ ਸਾਹਿਬ ਜੀ ਦੀ 2015 ਦੇ ਵਿੱਚ ਜੋ ਬੇਅਦਬੀ ਹੋਈ ਸੀ ਉਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਬਿਨਾਂ ਨਾਮ ਲਏ ਸਿਆਸੀ ਹਮਲੇ ਬੋਲੇ ਨੇ। ਉਹਨਾਂ ਨੇ ਕਿਹਾ ਕਿ ਅੱਜ ਕੱਲ੍ਹ ਕੁਝ ਲੋਕ ਭੁੱਲਾਂ ਦੀ ਮਾਫੀ ਮੰਗ ਰਹੇ ਨੇ ਤੇ ਉਹਨਾਂ ਮੁੱਖ ਮੰਤਰੀ ਕਿਹਾ ਕਿ ਮਾਫੀ ਕੀਤੀਆਂ ਭੁੱਲਾਂ ਦੀ ਨਹੀਂ ਹੁੰਦੀ, ਸਗੋਂ ਗੁਨਾਹਾਂ ਦੀ ਹੁੰਦੀ ਹੈ ਤੇ ਜਾਣਬੁੱਝ ਕੇ ਕੀਤੇ ਜਾਣ ਵਾਲਾ ਗੁਨਾਹ ਉਸ ਦੀ ਮਾਫੀ ਨਹੀਂ ਮਿਲਦੀ ਹੈਗੀ। ਉਹਨਾਂ ਕਿਹਾ ਕਿ ਸਾਡੀ ਸਰਕਾਰ ਕੋਲ ਵੀ ਕੁਝ ਕੇਸ ਚੱਲ ਰਹੇ ਨੇ, ਕੁਝ ਨਵੇਂ ਐਵੀਡੈਂਸ, ਕੁਝ ਨਵੇਂ ਸਬੂਤ ਆਏ ਨੇ ਤੇ ਕੁਝ ਦਿਨ ਬਾਅਦ ਵੱਡੇ ਖੁਲਾਸੇ ਹੋਣਗੇ। ਉਹਨਾਂ ਨੇ ਕਿਹਾ ਕਿ ਗੁਰੂ ਸਾਹਿਬ ਜੀ ਦੀ ਹੋਈ ਬੇਅਦਬੀ ਨੂੰ ਲੈ ਕੇ ਦਰਦ ਸਾਰਿਆਂ ਨੂੰ ਹੀ ਆ, ਸਜ਼ਾ ਜ਼ਰੂਰ ਮਿਲੇਗੀ। ਪਹਿਲਾਂ ਤਾਂ ਦੋਸ਼ੀਆਂ ਨੇ ਖੁਦ ਹੀ ਜਾਂਚ ਕੀਤੀ ਸੀ। ਇੱਥੋਂ ਤੱਕ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਡੇ ਇੱਥੇ ਤਿੰਨ ਕਚਹਿਰੀਆਂ ਨੇ, ਇੱਕ ਰੱਬ ਦੀ ਕਚਹਿਰੀ, ਦੂਜੀ ਲੋਕਾਂ ਦੀ ਕਚਹਿਰੀ, ਤੇ ਜਿਨ੍ਹਾਂ ਲੋਕਾਂ ਨੂੰ ਰੱਬ ਨੇ ਤੇ ਲੋਕਾਂ ਨੇ ਸਜ਼ਾ ਸੁਣਾ ਦਿੱਤੀ ਆ, ਹੁਣ ਬਿਲਕੁਲ ਅਦਾਲਤ ਤੋਂ ਹੀ ਸਜ਼ਾ ਮਿਲਣੀ ਬਾਕੀ ਆ, ਕਿਉਂਕਿ ਰੱਬ ਨੇ ਤੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਸਜ਼ਾ ਸੁਣਾ ਦਿੱਤੀ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਚਾਹੇ ਕੁਝ ਸਮੇਂ ਤੱਕ ਮਹਿੰਗੇ ਵਕੀਲ ਰੱਖ ਕੇ ਸਜ਼ਾਵਾਂ ਮਿਲਣ ਵਾਲੀਆਂ ਤੋਂ ਬਚ ਜਾਣ, ਲੇਕਿਨ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਸਾਰੇ ਧਾਰਮਿਕ ਗ੍ਰੰਥਾਂ ਦਾ ਮਾਨ ਸਨਮਾਨ ਬਹਾਲ ਕੀਤਾ ਜਾਵੇ ਔਰ ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ ਉਹਨਾਂ ਨੂੰ ਸਜ਼ਾ ਮਿਲੇ। ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਅਗਰ ਤੁਹਾਨੂੰ ਨਿੰਮ ਤੋਂ ਖੁਸ਼ੀ ਮਿਲਦੀ ਆ ਤਾਂ ਫਿਰ ਮੈਨੂੰ ਇਹਦੇ ਕਹਿਣ ਵਿੱਚ ਕੋਈ ਹੱਕ ਨਹੀਂ ਹੈ ਕਿ ਮੇਰੀ ਟਾਹਲੀ ਅੱਛੀ ਆ। ਉਹਨਾਂ ਕਿਹਾ ਕਿ ਰਾਜ ਕਰਨਾ, ਪ੍ਰਧਾਨਗੀ, ਇਹ ਸਾਰੀਆਂ ਛੋਟੀਆਂ ਗੱਲਾਂ ਨੇ। ਅਗਰ ਤੁਹਾਡੀ ਕੋਈ ਸੇਵਾ ਵਿੱਚ ਲੱਗ ਜਾਵੇ ਤਾਂ ਉਸ ਤੋਂ ਵੱਡੀ ਸੰਤੁਸ਼ਟੀ ਨਹੀਂ ਮਿਲਦੀ। ਲੋਕ ਸੇਵਾ ਸਭ ਤੋਂ ਵੱਡੀ ਸੇਵਾ। ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਬਿਨਾਂ ਨਾਮ ਲਏ ਉਹਨਾਂ ਨੇ ਤਿੱਖੇ ਹਮਲੇ ਕੀਤੇ ਨੇ, ਉਸ ਤੇ ਲੈ ਕੇ ਬਾਅਦ ਚ ਹੋਰ ਵੀ ਸਿਆਸੀ ਹਮਲੇ ਉਹਨਾਂ ਨੇ ਕੀਤੇ ਨੇ। ਖਾਸ ਕਰਕੇ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ ਰਿਹਾ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਉੱਥੇ ਲਗਾਈ ਗਈ ਪ੍ਰਦਰਸ਼ਨੀ ਦੇ ਵਿੱਚ ਜਾ ਕੇ ਵੀ ਕਈ ਉਤਪਾਦਾਂ ਦਾ ਜਾਇਜ਼ਾ ਲਿਆ ਔਰ ਨਾਲ ਹੀ ਪ੍ਰਦਰਸ਼ਨੀ ਵਿੱਚ ਉਤਪਾਦ ਲੈ ਕੇ ਆਏ ਲੋਕਾਂ ਦਾ ਹੌਸਲਾ ਵੀ ਵਧਾਇਆ। ਇਸ ਮੌਕੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਅਤੇ ਹੁਸ਼ਿਆਰਪੁਰ ਤੋਂ ਲੋਕ ਸਭਾ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ ਸਮੇਤ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਸ਼ਾਮਲ ਸਨ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਪੌਦਾ ਵੀ ਲਗਾਇਆ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਫਿਲੌਰ ਪਹੁੰਚੇ, ਜਿੱਥੇ ਉਹ ਪੁਲਿਸ ਵਿਭਾਗ ਦੇ ਵਿੱਚ ਫਿਲੌਰ ਅਕੈਡਮੀ ਦੇ ਵਿੱਚ ਭਰਤੀ ਹੋਣ ਵਾਲੇ 443 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇਣਗੇ। ਇਸ ਮੌਕੇ ਸੀਐਮ ਪੰਜਾਬ ਨੇ ਪੰਜਾਬ 'ਚ ਮੁਫਤ ਬਿਜਲੀ ਲੈਣ ਵਾਲੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਘੱਟੋ ਘੱਟ ਉਹ ਆਪਣੀਆਂ ਮੋਟਰਾਂ ਤੇ 4 ਜਾਂ 5 ਪੌਦੇ ਜਿਹੜੇ ਨੇ ਉਹ ਜ਼ਰੂਰ ਲਗਾਉਣ। ਉਹਨਾਂ ਕਿਹਾ ਕਿ ਹਾਲੇ ਤਾਂ ਸਲਾਹ ਵਾ, ਲੇਕਿਨ ਅਗਰ ਜ਼ਰੂਰਤ ਪੜੀ ਤਾਂ ਫਿਰ ਉਹ ਕਾਨੂੰਨ ਵੀ ਬਣਾਉਣਗੇ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਸੁੱਖ ਦਾ ਸਾਹ ਲੈ ਸਕਣ। ਉਹਨਾਂ ਕਿਹਾ ਕਿ ਅੱਜ ਵਾਤਾਵਰਨ ਦਿਹਾੜਾ ਔਰ ਜਿਸ ਤਰ੍ਹਾਂ ਵਾਤਾਵਰਨ ਦੇ ਨਾਲ ਛੇੜਖਾਨੀ ਹੋ ਰਹੀ ਹੈ, ਆਉਣ ਵਾਲੇ ਸਮੇਂ 'ਚ ਅਗਰ ਅਸੀਂ ਪੇੜ ਨਾ ਲਗਾਏ ਤਾਂ ਹੋਰ ਵੀ ਨੁਕਸਾਨ ਹੋਏਗਾ। ਅਜਿਹੀ ਸਥਿਤੀ 'ਚ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਕਿ ਆਪਣੀਆਂ ਬੰਬੀਆਂ ਲਾਗੇ, ਟਿਊਬਵੈੱਲ ਲਾਗੇ ਘੱਟੋ ਘੱਟ 4-5 ਪੌਦੇ ਲਗਾਏ ਜਾਣ। ਇਹ ਵੀ ਚਰਚਾ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਰਹਿ ਸਕਦੇ, ਕਿਉਂਕਿ ਜਲੰਧਰ ਵੈਸਟ ਚੋਣਾਂ ਦੇ ਦੌਰਾਨ ਉਹਨਾਂ ਨੇ ਉੱਥੇ ਇੱਕ ਕਿਰਾਏ ਤੇ ਕੋਠੀ ਲਈ ਸੀ। ਉਸ ਕੋਠੀ ਦੇ ਵਿੱਚ ਵੀ ਅੱਜ ਰਹਿ ਸਕਦੇ ਨੇ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਇਸ ਕੋਠੀ ਤੋਂ ਬੈਠ ਕੇ ਉਹ ਦੁਆਬੇ ਤੇ ਮਾਝੇ ਦੇ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ, ਮੁਸ਼ਕਲਾਂ ਹੱਲ ਕਰਨਗੇ। ਲੇਕਿਨ ਸਭ ਤੋਂ ਵੱਡੀ ਜਿਹੜੀ ਟਿੱਪਣੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਿਨਾਂ ਨਾਮ ਲਏ ਹੋਏ ਸ਼੍ਰੋਮਣੀ ਅਕਾਲੀ ਦਲ ਲੀਡਰਾਂ ਨੂੰ ਕਰਾਰੇ ਹੱਥੀਂ ਲਿਆ। ਦੇਖਦੇ ਹਾਂ ਕਿ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਟਿੱਪਣੀਆਂ ਕੀਤੀਆਂ, ਉਸ ਟਿੱਪਣੀਆਂ ਦਾ ਜਵਾਬ ਬਾਦਲ ਦਲ ਕੀ ਦਿੰਦਾ ਹੈ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।